ਇੱਕ ਸਮੇਂ ਦਾ ਵਾਕਿਆ ਹੈ ਕਿ ਦੋ ਸਕੀਆਂ ਪੈਣਾ ਦੋ ਸਕੀਆਂ ਪੈਣਾ ਜਿਨ੍ਹਾਂ ਦਾ ਇੱਕੋ ਘਰ ਦੇ ਵਿੱਚ ਵਿਆਹ ਹੋ ਗਿਆ ਇੱਕ ਪਾਸੇ ਦੋ ਸਕੀਆਂ ਪੈਣਾ ਇੱਕ ਪਾਸੇ ਦੋ ਸਕੇ ਪ੍ਰਾਂ ਵਿਆਹ ਹੋ ਗਿਆ ਸਮਾਂ ਬੀਤਦਾ ਗਿਆ ਵਕਤ ਬੀਤਦਾ ਗਿਆ ਦੋਨਾਂ ਪੈਣਾ ਦੇ ਘਰੇ ਔਲਾਦ ਕੋਈ ਨਹੀਂ ਹੋਈ ਨਾ ਕੋਈ ਪੁੱਤ ਨਾ ਕੋਈ ਧੀ ਲੇਕਿਨ ਉਹ ਦੋਨੋਂ ਪੈਣਾ ਨੇ ਇਲਾਜ ਪੱਕੋ ਨਾ ਕੋਈ ਡਾਕਟਰ ਨਾ ਵੈਦ ਨਾ ਹਕੀਮ ਛੱਡਿਆ ਜਿੱਥੇ ਕੋਈ ਦੱਸ ਪਾਉਂਦਾ ਉੱਥੇ ਚਲਿਆ ਜਾਂਦੀ ਹੈ ਕਰਦੇ ਆ ਕਰਦੇ ਆ ਕਾफी ਸਾਰਾ ਸਮਾਂ ਬੀਤ ਗਿਆ ਥੱਕ ہار ਕੇ ਕਦਲ ਬੈਠ ਗਈਆਂ ਰੱਬ ਦੇ ਨਾਲ ਤਾਨੇ ਮਨੇ ਕਰਨ ਲੱਗੀਆਂ ਯਾਰ ਰੱਬ ਆ ਤਕਦੀਰ ਇਹ ਮੁਕੱਦਰ ਭਾਗ ਲਿਖਣ ਵਾਲਾ ਤਾਂ ਤੂੰ ਹੀ ਆ ਤੇ ਸਾਡਾ ਦੋਵਾਂ ਭੈੜਾਂ ਦਾ ਕਿਦਾਂ ਦਾ ਮੁਕੱਦਰ ਲਿਖ ਦਿੱਤਾ ਕਿ ਦੋਵਾਂ ਨੂੰ ਬੇਔਲਾਦ ਦੇ ਲਿਖ ਦਿੱਤਾ ਚੱਲ ਦੋਵਾਂ ਦੇ ਨਹੀਂ ਤਾਂ ਇੱਕ ਦੇ ਮੁਕੱਦਰਾਂ ਦੇ ਵਿੱਚ ਕੋਈ ਧੀ ਜਾਂ ਪੁੱਤ ਹੀ ਲਿਖ ਦਿੰਦਾ ਪਰ ਤੂੰ ਅਸੀਂ ਕਿਹੜਾ ਐਸਾ ਗੁਨਾਹ ਕਰ ਦਿੱਤਾ ਕਿ ਤੂੰ ਸਾਡੇ ਮੁਕੱਦਰ ਹੀ ਇੱਦਾਂ ਦੇ ਲਿਖ ਦਿੱਤੇ ਦਰਵਾਜ਼ੇ ਵੱਲ ਨੂੰ ਮੂੰਹ ਕੀਤਾ ਆਪਣੇ ਘਰ ਦੇ ਵਿੱਚ ਬੈਠੀਆਂ ਐਨੇ ਨੂੰ ਸ਼ਾਮ ਦਾ ਵਕਤ ਪੰਜ ਪੀਰ ਸਰਕਾਰ ਦੇ ਮੰਨਣ ਵਾਲਾ ਇੱਕ ਫਕੀਰ ਪਿੰਡ ਦੇ ਵਿੱਚੋਂ ਗੱza ਕਰਕੇ ਜਦੋਂ ਵਾਪਸ ਜਾ ਰਿਹਾ ਛੇਤੀ ਛੇਤੀ ਦਰਵਾਜ਼ੇ ਦੇ ਕੋਦੀ ਨੰਗੇ ਉਹਨਾਂ ਨੇ ਕਰੋ ਖੈਰ ਨਹੀਂ ਲਿਆ ਤੇ ਉਹਨਾਂ ਪੈਣਾ ਦਾ ਖਿਆਲ ਪੈ ਗਿਆ ਪੱਜੀਆਂ ਪੱਜੀਆਂ ਗਈਆਂ ਗੱਲ ਵਿੱਚ ਪੰਡਾ ਪਿਆ ਜਾ ਕੇ ਕਹਿ ਲਗੀ ਬਾਬਾ ਜੀ ਅਸੀਂ ਤਾਂ ਪਹਿਲੇ ਰੱਬ ਦੀਆਂ ਮਾਰੀਆਂ ਹੋਈਆਂ ਤੁਸੀਂ ਸਾਡੇ ਬੂਹੇ ਦੇ ਕੋਦੀ ਨੰਗੇ ਬਿਨਾਂ ਖੈਰ ਲੈ ਛੱਡ ਤੋਂ ਕੋਈ ਗੁਨਾਹ ਹੋ ਗਿਆ ਕੋਈ ਗਲਤੀ ਹੋ ਗਈ ਕੋਈ ਉਚਾ ਨੀਮਾ ਕਹਿ ਹੋ ਗਿਆ ਆ ਫਕੀਰ ਦੀ ਜ਼ਾਤ ਨੇ ਕਿਹਾ ਨਹੀਂ ਬੇਟਾ ਮੈਂ ਹੁਣ ਜਾਣਾ ਮੈਂ ਸਰਕਾਰ ਦੇ ਦਰਬਾਰ ਤੇ ਚਿਰਾਗ ਵੀ ਕਰਨੇ ਆ ਛੜੂ ਪੋਚਾ ਵੀ ਕਰਨਾ ਹੈ ਇਸ ਕਰਕੇ ਮੈਂ ਲੰਘਿਆ ਪਰ ਜਦੋਂ ਤੁਸੀਂ ਇਹ ਗੱਲ ਕਹੀ ਫਕੀਰ ਨੇ ਕਿਹਾ ਤੁਸੀਂ ਰੋਈਆਂ ਕਤੋਂ ਰੋਈਆਂ ਕਤੋਂ ਦੋਨੋਂ ਪੈਣਾ ਅਰਜ਼ ਕਰ ਲਗਿਆ ਸਰਕਾਰ ਅਸੀਂ ਦੋਨੋਂ ਪੈਣਾ ਇੱਕੋ ਘਰ ਦੇ ਵਿੱਚ ਵਿਆਹਿਆ 10 12 ਸਾਲ ਸਾਡੀ ਸ਼ਾਦੀ ਨੂੰ ਬੀਤ ਗਏ ਲੇਕਿਨ ਸਾਡੇ ਔਲਾਦ ਕੋਈ ਨਹੀਂ ਹੋਈ ਇਲਾਜ ਪੱਖੋਂ ਕੋਈ ਡਾਕਟਰ ਕੋਈ ਵੈਦ ਕੋਈ ਹਕੀਮ ਅਸੀਂ ਛੱਡਿਆ ਨਹੀਂ ਪਰ ਸਾਡੇ ਕੋਈ ਔਲਾਦ ਨਹੀਂ ਹੋਈ ਤੇ ਤੁਸੀਂ ਤੇ ਰੱਬ ਦੇ ਫਕੀਰ ਹੋ ਤੁਸੀਂ ਸਾਡੇ ਵਾਸਤੇ ਦੁਆ ਕਰਦੇ ਹੋ ਕਿਉਂਕਿ ਸਾਧੂ ਬੋਲੇ ਸੈਸਵਾ ਸਾਧੂ ਕਾ ਬੋਲਾ ਮਿਰਥਾ ਨਾ ਜਾ ਪਰ ਫਕੀਰ ਕਹਿੰਨੇਗਾ ਬੇਟਾ ਮੇਰੇ ਵਿੱਚ ਐਨੀ ਤਾਕਤ ਨਹੀਂ ਕਿ ਮੈਂ ਇਹ ਗੱਲ ਕਹਾਂ ਤੁਹਾਡੇ ਘਰੇ ਔਲਾਦ ਹੋ ਗਈ ਜਿਨ੍ਹਾਂ ਦੇ ਦਰ ਦਾ ਮੈਂ ਕੁੱਤਾ ਹਾਂ ਜਿਨ੍ਹਾਂ ਦੇ ਦਰ ਦਾ ਮੈਂ ਨੌਕਰਾਂ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆਜੋ ਤੁਹਾਡੀ ਮੁਸ਼ਕਲ ਜ਼ਰੂਰ ਹੱਲ ਹੋਏਗੀ ਐਨੀ ਗੱਲ ਕਹਿ ਕੇ ਫਕੀਰ ਨੇ ਖੈਰ ਲਿਆ ਚੜਾ ਗਿਆ ਹੁਣ ਦੋਨੋਂ ਪੈਣਾ ਸਲਾਹ ਕਰਨ ਲੱਗਿਆ ਵੱਡੀ ਕਹਿ ਲੱਗੀ ਕਿੱਦਾਂ ਪੈਣਾ ਜਾਣਾ ਉਹ ਕਹਿਣ ਲੱਗੀ ਪੈਣਾ ਜਦੋਂ ਸਾਡੇ ਸਾਨੂੰ ਲੋਕਾਂ ਦੇ ਡਾਕਟਰ ਵੈਦ ਹਕੀਮ ਐਨੀ ਦੂਰ ਦੱਸੇ ਅਸੀਂ ਗਈਆਂ ਤਿਆਂ ਲੱਗੇ ਫਕੀਰ ਦਾ ਦਰਬਾਰ ਚੱਲ ਆਪਾਂ ਚੱਲਦੀਆਂ ਕੀ ਪਤਾ ਸਾਡੇ ਭਾਗ ਇੱਥੇ ਹੀ ਜਾ ਕੇ ਪੈਣ ਮੁਕੱਦਰ ਇੱਥੇ ਜਾ ਕੇ ਪੈਣ ਵੀਰਵਾਰ ਵਾਲਾ ਦਿਨ ਦੋਨੋਂ ਪੈਣਾ ਨੇ ਪ੍ਰਸ਼ਾਦ ਲਿਆ ਜੋ ਵੀ ਤਿਲ ਫੁੱਲ ਲੈਣਾ ਸੀ ਲਿਆ ਤੁਰ ਪਈਆਂ ਜਦ ਦਰਬਾਰ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦਿੱਤੇ ਗਈਆਂ ਜਾ ਕੇ ਜਦੋਂ ਦੁਆ ਕਰ ਲੱਗੀ ਅੱਖਾਂ ਵਿੱਚ ਚੱਥਰ ਆ ਗਿਆ ਰੋਣ ਲੱਗ ਪਈਆਂ ਅੱਗੇ ਹੋਈ ਫਕੀਰ ਬੈਠਾ ਹੋਇਆ ਸੀ ਉਹ ਉੱਠਿਆ ਕਹਿਣ ਲੱਗਾ ਬੇਟਾ ਇਹ ਸਖੀਆਂ ਦਾ ਦਰਬਾਰ ਹੈ ਇੱਥੇ ਆ ਕੇ ਰੋਣਾ ਨਹੀਂ ਜੇ ਤੁਸੀਂ ਇੱਥੇ ਵੀ ਆ ਕੇ ਰੋਂਦੀਆਂ ਰਹੀਆਂ ਫਿਰ ਇੱਥੇ ਆਉਣ ਦਾ ਫਾਇਦਾ ਕੀ ਹੈ ਸੀ ਦੁਆ ਕਰੋ ਤੇ ਮੈਂ ਵੀ ਤੁਹਾਡੇ ਹੱਕ ਦੇ ਵਿੱਚ ਦੁਆ ਕਰਦਾ ਹਾਂ ਲਾ ਹਾਜ਼ਰੀਂ ਫਕੀਰ ਵੀ ਦੁਆ ਕਰ ਰਿਹਾ ਦੋਨੋਂ ਪੈਣਾ ਦੁਆ ਕਰ ਰਿਹਾ ਇਹਨਾਂ ਨੂੰ ਫਕੀਰ ਦੀ ਪੰਜ ਪੀਰ ਸਰਕਾਰ ਦੇ ਨਾਲ ਇੱਕ ਗੈਬੀ ਗੁਫ਼ਤਗੂ ਹੋਈ ਪੰਜ ਪੀਰ ਸਰਕਾਰ ਨੇ ਫਰਮਾਇਆ اے ਮੇਰੇ ਮਾਨੇ ਵਾਲੇ ਫਕੀਰ ਇਹ ਲੜਕੀਆਂ ਬੜਾ ਯਕੀਨ ਬੜਾ ਵਿਸ਼ਵਾਸ ਰੱਖ ਕੇ ਆਈਆਂ ਅੱਜ ਖਾਲੀ ਨਹੀਂ ਜਾਣੀਆਂ ਚਾਹੀਦੀਆਂ ਇਹਨਾਂ ਦਾ ਦਿਲ ਨਾ ਤੋੜੀ ਇਹਨਾਂ ਨੂੰ ਖਾਲੀ ਨਾ ਮੋੜੀ ਮੇਰੇ ਵੱਲੋਂ ਤੈਨੂੰ اختیار ਹੈ ਜੋ ਵੀ ਇਹਨਾਂ ਨੂੰ ਜ਼ਮਾਨਤ ਦੇਣੀ ਜੋ ਵੀ ਕੌਲ ਦੇਣਾ ਤੂੰ ਦੇ ਦੇ ਉਹ ਕਮਣਿਆ ਜ਼ਬਾਨ ਤੂੰ ਦੇ ਦੇ ਕੌਲ ਤੂੰ ਦੇ ਦੇ ਪੂਰੀ ਅਸੀ ਕਰ ਦਿਆਂਗੇ ਪੂਰੀ ਅਸੀ ਕਰ ਦਿਆਂਗੇ ਐਨੀ ਗੱਲ ਜਦ ਪੰਜ ਪੀਰ ਸਰਕਾਰ ਦੀ ਫਕੀਰ ਨੇ ਸੁਣੀ ਅੱਗੇ ਵਧਿਆ ਕੋਈ ਦਰਬਾਰ ਤੇ ਖਸੂਰਾਂ ਦਾ ਪ੍ਰਸ਼ਾਦ ਚੜ੍ਹ ਕੇ ਗਿਆ ਸੀ ਉਸ ਫਕੀਰ ਨੇ ਚੱਕਿਆ ਕੁਛ ਛੋਟੀ ਭੈਣ ਦੀ ਚੋਲੀ ਵਿੱਚ ਪਾ ਦਿੱਤੀ ਕੁਛ ਵੱਡੀ ਭੈਣ ਦੀ ਚੋਲੀ ਵਿੱਚ ਪਾ ਦਿੱਤੀਆਂ ਤੇ ਮੂੰਹੋਂ ਇਹ ਗੱਲ ਕਹੀ ਬੇਟਾ ਇਹਨਾਂ ਨੂੰ ਖਸੂਰਾ ਨਹੀਂ ਸਮਝਣਾ ਇਹ ਸਰਕਾਰ ਦੀ ਰਹਿਮਤ ਨਾਲ ਤੁਹਾਨੂੰ ਪੁੱਤ ਦੇ ਕੇ ਤੋਰ ਰਹੇ ਆ ਕਿ ਜਦੋਂ ਸਮਾਂ ਆਏਗਾ ਤੁਹਾਡੇ ਦੋਨਾਂ ਦੇ ਘਰੇ ਇੱਕ ਇੱਕ ਪੁੱਤ ਜ਼ਰੂਰ ਹੋਊਗਾ ਫਿਰ ਦੋਨੋਂ ਭੈਣਾਂ ਨੇ ਸਜਦਾ ਸਲਾਮ ਕੀਤਾ ਤੁਰਪੀਆਂ ਰੁਪਈਆ ਹੁਣ ਵੱਡੀ ਪੈਣ ਮਾਡਰਨ ਸਬਾਨੇ ਦੀ ਸੀ ਮੂੰਹ ਦੇ ਵਿੱਚ ਪਾਣ ਪਾਇਆ ਉਹ ਸੋਚਣ ਲੱਗੀ ਫਕੀਰ ਨੇ ਐਡੀ ਦੂਰ ਸੱਧਿਆ ਸਮਾਂ ਵੀ ਬਰਬਾਦ ਕੀਤਾ ਤੇ ਉਤੋਂ ਦਿੱਤਾ ਕੀ ਆ ਖਜ਼ੂਰਾ ਅੱਗੇ ਅਸੀਂ ਕਿਲੋ ਕਿਲੋ ਖਾ ਜਣੀਆਂ ਜੇ ਪੁੱਤ ਹੋਣਾ ਹੁੰਦਾ ਉਦੋਂ ਦਾ ਹੋ ਜਾਂਦਾ ਇਹ ਤਾਂ ਫਕੀਰ ਨੇ ਟਾਲ ਮਟੋਲਾ ਜਿਆ ਕਰ ਦਿੱਤਾ ਹੁਣਾ ਕੀ ਕਿ ਉਸ ਵੱਡੀ ਪੈਣ ਦਾ ਸਿੱਧਕ ਯਕੀਨ ਵਿਸ਼ਵਾਸ ਟੁੱਟ ਗਿਆ ਸੋਚਣ ਲੱਗੀ ਜੇ ਮੈਂ ਖਜ਼ੂਰਾ ਖਾਦੀਆਂ ਤੇ ਪਾਣ ਦਾ ਸਵਾਦ ਵੀ ਜਾਂਦਾ ਜਾਣਾ ਪਾਣ ਦਾ ਸਵਾਦ ਵੀ ਉਹ ਜਾਂਦਾ ਰਹਿਣਾ ਸੋਚਣ ਲੱਗੀ ਕਿ ਮੈਂ ਖਜ਼ੂਰਾ ਨਹੀਂ ਖਾਣੀ ਆ ਤੇ ਜਾਂਦੀ ਜਾਂਦੀ ਇੱਕ ਪੱਥਰ ਦੇ ਕੋਨੇ ਕੋਲ ਬੜਾ ਸਾਭ ਕੇ ਰੱਖ ਗਏ ਛੋਟੀ ਭੈਣ ਨੂੰ ਕਹਿ ਲੱਗੀ ਤੂੰ ਵੀ ਰੱਖ ਦੇ ਉਹ ਕਹਿ ਲੱਗੀ ਨਹੀਂ ਕੀ ਪਤਾ ਸਰਕਾਰ ਕਿਹੜੀ ਮੌਜ ਦੇ ਵਿੱਚ ਆਏ ਆ ਪਤਾ ਨਹੀਂ ਉਹਨੇ ਕੀ ਕੀਤਾ ਪੰਜ ਪੀ ਸਰਕਾਰ ਦਾ ਨਾਂ ਲਿਆ ਉਹ ਖਜ਼ੂਰਾਂ ਦਾ ਪ੍ਰਸ਼ਾਦ ਖਾਣਿਆ ਚਲੀਆਂ ਗਈਆਂ ਹੁਣ ਵਕਤ ਆਇਆ ਸਮਾਇਆ ਕਿ ਪੰਜ ਪੀ ਸਰਕਾਰ ਦੀ ਐਸੀ ਰਹਿਮਤ ਹੋਈ ਐਸੀ ਕਰਮਨਵਾਜ਼ੀ ਹੋਈ ਕਿ ਛੋਟੀ ਭੈਣ ਦੇ ਕਰੇ ਕੱਚਾ ਨਵਰਗਾ ਪੁੱਤ ਹੋ ਰਿਹਾ ਛਾਨ ਮਰ ਦਾ ਪੁੱਤ ਹੋਇਆ ਵੱਡੀ ਪੈਨ ਨੂੰ ਜਦੋਂ ਪਤਾ ਲੱਗਾ ਅੰਦਰ ਵਰਕੇ ਰੋਣ ਲੱਗੀ ਰੋਂਦੀ ਹੈ ਨਾਲੇ ਤਰਲੇ ਕਰਦੀ ਹੈ ਮਿੰਤਾ ਕਰਦੀ ਹੈ ਯਾ ਪੰਜ ਪੀਰ ਸਰਕਾਰ ਜੇ ਉਸ ਵੇਲੇ ਯਕੀਨ ਵਿਸ਼ਵਾਸ ਮੈਂ ਵੀ ਰਖ ਲੈਂਦੀ ਉਹ ਖਜ਼ੂਰਾਂ ਦਾ ਪ੍ਰਸ਼ਾਦ ਮੈਂ ਵੀ ਖਾ ਲੈਂਦੀ ਤਾਂ ਪੁੱਤ ਮੇਰੇ ਘਰੇ ਵੀ ਜ਼ਰੂਰ ਹੋਣਾ ਸੀ ਪਰ ਸਿਆਣੇ ਦਾ ਕਹਣਾ ਕਿ ਫਿਰ ਪਛਤਾਵਾ ਕੀ ਕਰੇ ਜਦ ਚਿੜੀਆਂ ਚੁੱਕ ਗਈ ਖੇਰ ਇਹ ਤਾਂ ਫਕੀਰ ਦੀ ਮੌਜ ਹੈ ਪਤਾ ਨਹੀਂ ਕਿਦੇ ਉੱਤੇ ਆ ਜਾਣੀ ਸਮਾਂ ਸਾਮ ਲੈਣਾ ਚਾਹੀਦਾ ਵਕਤ ਸਾਮ ਲੈਣਾ ਚਾਹੀਦਾ ਜੇ ਹੱਥੋਂ ਨਿਕਲ ਗਿਆ ਆਰੀ ਉਮਰ ਬੰਦਾ ਪਛਤਾਉਂਦਾ ਰਹਿੰਦਾ ਪਰ ਉਹ ਵਕਤ ਹੱਥ ਨਹੀਂ ਆਉਂਦਾ ਅੱਜ ਵੱਡੀ ਭੈਣ ਦੇ ਹੱਥੋਂ ਮੌਕਾ ਨਿਕਲ ਗਿਆ ਸਮਾਂ ਨਿਕਲ ਗਿਆ ਅੰਦਰ ਵੱੜ ਕੇ ਰੋਂਦੀ ਐ ਨਾਲੇ ਪਛਤਾਉਂਦੀ ਐ ਤੇ ਨਾਲੇ ਡਰਦੀ ਐ ਜੇ ਛੋਟੀ ਭੈਣ ਨੂੰ ਪਤਾ ਲੱਗ ਗਿਆ ਉਹਨੇ ਕਹਿਣਾ ਕਿ ਹੈ ਤਾਂ ਮੇਰੀ ਵੱਡੀ ਭੈਣ ਪਰ ਇਹਨੂੰ ਮੇਰੇ ਪੁੱਤ ਦਾ ਦੁੱਖ ਹੋ ਗਿਆ ਤੈਨੂੰ ਖੁਸ਼ੀ ਨਹੀਂ ਹੋਈ ਉਹ ਵੱਡੀ ਭੈਣ ਬਾਹਰ ਨਿਕਲੀ ਸਮਾਂ ਬੀਤ ਗਿਆ ਦਿਨ 1 2 3 4 5 6 7 8 9 10 11 12 ਕਰਦਿਆ ਕਰਦਿਆ ਬੱਚਾ 40 ਦਿਨਾਂ ਦਾ ਹੋ ਗਿਆ 40 ਦਿਨਾਂ ਦਾ ਹੋ ਗਿਆ ਵੀਰਵਾਰ ਆਇਆ ਹੁਣ ਛੋਟੀ ਪੈ ਨੇ ਆਪਣੇ ਭੈਣ ਭਰਾ ਆਂਢੀ ਗੁਆਂਦੀ ਸਾਰੇ ਇਕੱਠੇ ਕੀਤੇ ਰਿਸ਼ਤੇਦਾਰ ਇਕੱਠੇ ਕੀਤੇ ਬੱਚੇ ਨੂੰ ਸਲਾਮ ਕਰਨ ਵਾਸਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਲੈ ਕੇ ਜਾ ਰਹੇ ਨੇ ਜਦੋਂ ਦਰਬਾਰ ਦੇ ਉੱਤੇ ਪਹੁੰਚੇ ਅੱਗੇ ਹੋਈ ਫਕੀਰ ਬੈਠਾ ਹੋਇਆ ਚਾਦਰ ਪੇਸ਼ ਕੀਤੀ ਨਿਆਜ਼ ਪੇਸ਼ ਕੀਤੀ ਜਦੋਂ ਫਕੀਰ ਨੇ ਨਜ਼ਰ ਮਾਰੀ ਕਿ ਇੱਕ ਭੈਣ ਦੀ ਗੋਦ ਦੇ ਵਿੱਚ ਪੁੱਤ ਹੈ ਇੱਕ ਦੀ ਖਾਲੀ ਪੰਜ ਪੀਰ ਸਰਕਾਰ ਨਾਲ ਗੁਫ਼ਤਗੂ ਕਰਨ ਲੱਗਾ ਯਾ ਸਰਕਾਰ ਆਪ ਦਾ ਹੁਕਮ ਹੋਇਆ ਜ਼ੁਬਾਨ ਵੀ ਦੋਵਾਂ ਨੂੰ ਦਿੱਤੀ ਕੌਲ ਵੀ ਜ਼ੁਬਾਨ ਦਿੱਤਾ ਪ੍ਰਸ਼ਾਦ ਵੀ ਦੋਵਾਂ ਨੂੰ ਦਿੱਤਾ ਫਿਰ ਇੱਕ ਅਦਾ ਪੁੱਤ ਕਿਉਂ ਨਹੀਂ ਹੋਇਆ ਸਰਕਾਰ ਨੇ ਅੱਗੇ ਕਿਹਾ ਕਮਲਿਆ ਉਹ ਗੱਲ ਸਾਨੂੰ ਸਾਨੂੰ ਹੀ ਦੋਸ਼ ਦੇਈ ਜਾਣਾ ਹੈ ਇਸ ਲੜਕੀ ਨੂੰ ਪੁੱਛਦਾ ਸਹੀ ਇਹਨੇ ਯਕੀਨ ਰੱਖਿਆ ਦਿਸਵਾ 10 ਰਕਿਆ ਉਹ ਖਜ਼ੂਰਾਂ ਦਾ ਪ੍ਰਸ਼ਾਦ ਖਾਦਾ ਫਕੀਰ ਕਹਿ ਲਗਾ ਬੇਟਾ ਤੇਰਾ ਪੁੱਤ ਕਿੱਥੇ ਆ ਉੱਥੇ ਵੀ ਉਸ ਲੜਕੀ ਨੇ ਝੂਠ ਬੋਲਿਆ ਕਹਿੰਦੀ ਬਾਬਾ ਜੀ ਹੋਇਆ ਹੀ ਨਹੀਂ ਹੋਇਆ ਨਹੀਂ ਉਹ ਪੰਜਵੀਂ ਸਰਕਾਰ ਦੇ ਮੰਨਣ ਵਾਲਾ ਫਕੀਰ ਕਹਿ ਲਗਾ ਕਮਲਿਆ ਗੱਲ ਸੁਣ ਇਹ ਜ਼ਬਾਨ ਮੈਂ ਨਹੀਂ ਦਿੱਤੀ ਇਹ ਕੋਲ ਮੈਂ ਨਹੀਂ ਦਿੱਤਾ ਇਹ ਮੇਰੀ ਸਰਕਾਰ ਦਾ ਹੁਕਮ ਹੋਇਆ ਜੇ ਤੇਰੀ ਛੋਟੀ ਪੈਣ ਦੇ ਕਰੇ ਪੁੱਤ ਹੋ ਸਕਦਾ ਤੇ ਤੇਰੇ ਘਰੇ ਵੀ ਜ਼ਰੂਰ ਹੋਣਾ ਸੀ ਸੱਚ ਦੱਸ ਕਿ ਤੂੰ ਉਹ ਖਜ਼ੂਰਾਂ ਦਾ ਪ੍ਰਸ਼ਾਦ ਖਾਦਾ ਜਾਂ ਨਹੀਂ ਖਾਦਾ ਗੱਲ ਵਿੱਚ ਪਲੜਾ ਪਾ ਕੇ ਕਹਿ ਲਗੀ ਸਰਕਾਰ ਮੈਂ ਭੁੱਲ ਗਈ ਮੇਰਾ ਯਕੀਨ ਵਿਸ਼ਵਾਸ ਟੁੱਟ ਗਿਆ ਮੈਂ ਖਜ਼ੂਰਾਂ ਦਾ ਪ੍ਰਸ਼ਾਦ ਨਹੀਂ ਖਾਧਾ ਉਸ ਫਕੀਰ ਨੇ ਕਿਹਾ ਕਮੜੀਏ ਕੱਲ ਸਣ ਜੇ ਤੂੰ ਖਜ਼ੂਰਾਂ ਦਾ ਪ੍ਰਸ਼ਾਦ ਨਹੀਂ ਖਾਧਾ ਤੈਨੂੰ ਐਨਾ ਪਤਾ ਰੱਖਿਆ ਕਿੱਥੇ ਕਹਿੰਦੀ ਹਾਂ ਸਰਕਾਰ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਖਜ਼ੂਰਾਂ ਦਾ ਪ੍ਰਸ਼ਾਦ ਬੜਾ ਸਾਹਮਣੇ ਇੱਕ ਪੱਥਰ ਦੇ ਕੋਨੇ ਕੋਲ ਰੱਖ ਗਈ ਸੀ ਆਹ ਫਕੀਰ ਦੀ ਜਾਤ ਨੇ ਕਿਹਾ ਕਮੜੀਏ ਜਾ ਫਿਰ देर ਨਾ ਕਰ ਜਾ ਕੇ ਉੱਥੇ ਦੇਖ ਉਹ ਤੇਰਾ ਪੁੱਤ ਕਿਤੇ ਉੱਥੇ ਨਾ ਖੇਡਦਾ ਹੋਵੇ ਤੈਨੂੰ ਖਜ਼ੂਰਾਂ ਥੋੜੀ ਤੈਨੂੰ ਤਾਂ ਪੁੱਤ ਦਿੱਤਾ ਸੀ ਤੈਨੂੰ ਲੈਣਾ ਨਹੀਂ ਆਇਆ ਜਾ ਭੱਜ ਕੇ ਜਾ ਐਨੀ ਗੱਲ ਜਦ ਵੱਡੀ ਪੈਣ ਨੇ ਸੁਣੀ ਸੱਜਾ ਸਲਾਮ ਕੀਤਾ ਭੱਜੀ ਭੱਜੀ ਗਈ ਜਦੋਂ ਪੱਥਰ ਦੇ ਕੋਨੇ ਕੋਲ ਦੇਖਿਆ ਕਿ ਇੱਕ ਛੋਟਾ ਜਿਹਾ ਬੱਚਾ ਪਿਆ ਹੋਇਆ ਉਸ ਵੱਡੀ ਪੈਣ ਨੇ ਚੱਕਿਆ ਗੱਲ ਨਾ ਲਾਇਆ ਤੇ ਪੰਜ ਪੀਰ ਸਰਕਾਰ ਦੇ ਦਰਬਾਰ ਦੇ ਉੱਤੇ ਆਈ ਤੇ ਦੁਨੀਆ ਨੂੰ ਦੱਸਣ ਲੱਗੀ ਕਿ ਪੰਜ ਪੀਰ ਨੇ ਗੱਲ ਨਾਲ ਲਾ ਕੇ ਅੱਜ ਪੀਰ ਨੇ ਗੱਲ ਨਾਲ ਲਾ ਕੇ ਪੰਜ ਪੀਰ ਦੀਸਾ ਮੈਂ ਬੇਰੰਗੀ ਫਿਰਦੀ ਦੀਸਾ ਮੈਂ ਬੇਰੰਗੀ ਫਿਰਦੀ ਦੀਸਾ ਪੰਜ ਪੀਰ ਨੇ ਲਾਇਆ ਮੈਂ ਬੇਰੰਗੀ ਫਿਰਦੀ ਦੀਸਾ ਹਰ ਪੰਜ ਪੀਰ ਨੇ ਲਾਇਆ ਮੈਂ ਬੇਰੰਗੀ ਫਿਰਦੀ ਦੀਸਾ ਰੰਗ ਪੰਜ ਪੀਰ ਨੇ ਲਾਇਆ ਪੰਜ ਪੀਰ ਦੇ ਨਮਾਰੇ ਜਾਵਾ ਪੰਜ ਪੀਰ ਦੇ ਨਮਾਰੇ ਜਾਵਾ ਅੱਜ ਪੀਰ ਦੇ ਨਮਾਰੇ ਜਾਵਾ ਪੰਜ ਪੀਰ ਦਾ ਸ਼ੁਕਰ ਮਨਾਵਾ ਪੰਜ ਪੀਰ ਦਾ ਸ਼ੁਕਰ ਮੈਂ ਤਾਂ ਯੋਖੋ ਦੀ ਲਾਲ ਖੜਾਵਾ ਤਾਈਓ ਕੋ ਦੀ ਲਾਲ ਖੜਾਵਾ ਮੈਂ ਤਾਂ ਯੋਖੋ ਦੀ ਲਾਲ ਖੜਾਵਾ ਜਦ ਦੀ ਮੈਂ ਪੰਜ ਪੀਰ ਦੀ ਹੋਈ ਜਦ ਦੀ ਮੈਂ ਪੰਜ ਪੀਰ ਦੀ ਹੋਈ ਮਜਾ ਸੀਰ ਦਾ ਆਇਆ ਜਦ ਦੀ ਮੈਂ ਪੰਜ ਪੀਰ ਦੀ ਹੋਈ ਮਜਾ ਸੀਰ ਦਾ ਆਇਆ ਮੈਂ ਬੇਰੰਗੀ ਫਿਰਦੀ ਸਾ ਮੈਂ ਬੇਰੰਗੀ ਫਿਰਦੀ ਸਾ ਮੈਂ ਬੇਰੰਗੀ ਫਿਰਦੀ ਸਾ ਰੰਗ ਪੰਜ ਪੀਰ ਨੇ ਲਾਇ ਮੈਂ ਤੇਰੀ ਫਿਰਦੀ ਸਾਰ ਪੰਜ ਪੀਰ ਨੇ ਲਾਇ ਮੈਂ ਤੇਰੀ ਫਿਰਦੀ ਸਾਰ ਰੱਬ ਪੰਜ ਪੀਰ ਨੇ ਲਾਇ ਮੈਂ ਪੰਜ ਪੀਰ ਦੇ ਬੂਹੇ ਬੈ ਗਈ ਪੰਜ ਪੀਰ ਦੇ ਬੂਹੇ ਮੈਂ ਪੰਜ ਪੀਰ ਦੀ ਹੋ ਕੇ ਰਹਿ ਗਈ ਪੰਜ ਪੀਰ ਦੀ ਹੋ ਕੇ ਰਹਿ ਗਈ ਪੰਜ ਪੀਰ ਦਾ ਦਰਸ਼ਨ ਕਰਕੇ ਪੰਜ ਪੀਰ ਦਾ ਦਰਸ਼ਨ ਕਰਕੇ ਪੰਜ ਪੀਰ ਦਾ ਦਰਸ਼ਨ ਕਰਕੇ اے ਮੇਰੇ ਦਿਲ ਵਿੱਚ ਤੇਰਾ ਗੁਜ਼ਾਰਾ ਪੀਰ ਨਹੀਂ ਮੇਰਾ ਸਹਾਰਾ ਪੀਰ ਨਹੀਂ ਮੇਰਾ ਸਹਾਰਾ ਪੀਰ ਨਹੀਂ ਮੇਰਾ ਸਹਾਰਾ ਪੰਜ ਪੀਰ ਨੇ ਸਭ ਤੋਂ ਸੋਹਣੇ ਪੀਰ ਨੇ ਸਭ ਤੋਂ ਸੋਹਣੇ ਪੰਜ ਪੀਰ ਨੇ ਸਭ ਤੋਂ ਤੈਨੂੰ ਲਾਉਂਦੇ ਨਹੀਂ ਓ ਨਾਰਾ ਕਿਸੇ ਨੂੰ ਲਾਉਂਦੇ ਨਹੀਂ ਓ ਨਾਰਾ ਕਿਸੇ ਨੂੰ ਲਾਉਂਦੇ ਨਹੀਂ ਓ ਨਾਰਾ ਕੁਲ ਬੇਜ ਬਕਸ਼ੀ ਨੂੰ ਘਰ ਨਾਲ ਲਾ ਕੇ ਓਏ ਬੇਜ ਬਕਸ਼ੀ ਨੂੰ ਘਰ ਨਾਲ ਲਾ ਕੇ ਕੁਲ ਬੇਜ ਬਕਸ਼ੀ ਨੂੰ ਘਰ ਨਾਲ ਲਾ ਕੇ ਐ ਸਕਰਮ ਕਮਾਇਆ ਕੁਲ ਬੇਜ ਬਕਸ਼ੀ ਨੂੰ ਘਰ ਨਾਲ ਲਾ ਕੇ ਐ ਸਕਰਮ ਕਮਾਇਆ ਮੈਂ ਬੇਰੰਗੀ ਫਿਰਦੀ ਸਾਂ ਮੈਂ ਬੇਰੰਗੀ ਫਿਰਦੀ ਸਾਂ ਮੈਂ ਬੇਰੰਗੀ ਫਿਰਦੀ ਸਾਂ ਰੰਗ ਪੰਜ ਪੀਰ